ਚੰਗਾ ਜੀ।
ਬਹੁਤ ਬਹੁਤ ਧੰਨਵਾਦ। ਆ ਜਾਓ ਤੁਸੀਂ। ਆਓ ਜੀ, ਰੈਕਟ ਫੜਾਓ ਭਾਈ ਨੂੰ।
ਇਹ ਵਿਕਸਿਤ amritsar.org ਮੈਂ ਤੁਹਾਨੂੰ
ਸੰਧੂ ਸਾਹਿਬ, ਇੱਧਰ
ਮੈਨੂੰ ਇਹਦੇ ਤੇ ਈਮੇਲ ਭੇਜ ਦਿਓ, ਮੈਂ ਤੁਹਾਨੂੰ ਭਿਜਵਾ ਦੂੰ। ਠੀਕ ਹੈ ਜੀ। ਅੰਮ੍ਰਿਤਸਰ ਦੀ ਵਿਕਸਿਤ ਅੰਮ੍ਰਿਤਸਰ, ਆਪਾਂ ਅੰਮ੍ਰਿਤਸਰ ਦੀ ਪ੍ਰਗਤੀ ਕਰਵਾਉਣੀ ਹੀ ਕਰਵਾਉਣੀ, ਨਹੀਂ ਤਾਂ ਸਾਡੇ ਬੱਚਿਆਂ ਦਾ ਹਾਲ ਬਹੁਤ ਖਰਾਬ ਹੋਇਆ ਹੀ ਆ, ਲੇਕਿਨ ਆਪਾਂ ਸੁਧਾਰ। ਇਹ ਜਿਹੜਾ ਸੀਵਰੇਜ 'ਚ ਪਾਣੀ ਮਿਲਦਾ ਆ, ਤੇ ਕਈ ਕਾਲੋਨੀਆਂ ਨੇ, ਤੁਸੀਂ ਆਪ ਵੀ ਜਾਓਗੇ, ਮੈਂ ਵੀ ਗਿਆ ਆ, ਹਾਲਤ ਕਾਫੀ ਖਰਾਬ ਹੈ। ਲੇਕਿਨ ਅੱਜ ਕੱਲ੍ਹ ਦੇ ਜ਼ਮਾਨੇ 'ਚ ਜਿੱਥੇ ਟੈਕਨੋਲੋਜੀ ਨਾਲ ਆਪਾਂ ਇਹ ਸਾਰੀਆਂ ਚੀਜ਼ਾਂ, ਸੀਵਰੇਜ ਪਲਾਂਟ ਲੱਗਦੇ ਆ, ਪਾਣੀ ਦੇ ਪਲਾਂਟ ਲੱਗਦੇ ਆ, ਤੇ ਪਿਛਲੇ 10 ਸਾਲਾਂ 'ਚ ਇਸ ਪਾਸੇ ਕੋਈ ਗੱਲ ਹੀ ਨਹੀਂ ਕਰਦਾ, ਕੁਝ ਨਹੀਂ ਕੀਤਾ। ਆਹ ਡਰੇਨ ਤੁਸੀਂ ਦੇਖਦੇ ਹੀ ਹੋ। ਆਪਣੇ ਪਰਿਵਾਰ ਜਿਹੜੇ ਅਮਰੀਕਾ 'ਚ ਬੈਠੇ, ਉਹਨਾਂ ਨੇ ਸ਼ੁਰੂ ਵੀ ਕਰ ਦਿੱਤਾ। 2 ਅਪ੍ਰੈਲ ਨੂੰ ਇੱਥੇ ਮੀਟਿੰਗ ਕੀਤੀ ਸੀ ਜਦੋਂ ਆਏ। ਤੇ ਇਸ ਤਰ੍ਹਾਂ ਹੀ ਭਾਰਤ ਸਰਕਾਰ ਦੀਆਂ ਤਾਂ ਸਕੀਮਾਂ ਹੈਗੀਆਂ ਹੀ ਆ। ਜੋ ਅਸੀਂ ਵਾਅਦਾ ਕੀਤਾ ਸੀ, ਉਹ ਸ਼ੁਰੂ ਵੀ ਕਰ ਦਿੱਤਾ ਹੈ। ਹੁਣ ਇਹਦੇ 'ਚ ਆਪਾਂ ਦੇ ਹੀ ਹੱਥ 'ਚ ਆ ਕਿ ਲੋਕ, ਖਾਸ ਤੌਰ ਤੇ ਆਪਣੇ ਪੰਜਾਬੀ ਭਾਈਚਾਰਾ ਦਿਲ ਨਾਲ ਅੰਮ੍ਰਿਤਸਰ ਦੀ
ਕਿੰਨਾ ਕੁ ਜ਼ਰੂਰੀ ਹੈ ਹੈਲਥ ਵਾਸਤੇ ਇਹ ਜਿਹੜੀਆਂ ਚੀਜ਼ਾਂ ਸਾਰੇ ਕਰ ਰਹੇ ਆ ਜੀ?
ਇਹ ਤਾਂ ਬਹੁਤ ਹੀ ਜ਼ਰੂਰੀ ਆ। ਇੱਥੇ ਯੋਗਾ ਵੀ ਕਰਦੇ ਆ, ਬੈਡਮਿੰਟਨ ਵੀ ਖੇਡਦੇ ਆ, ਵਾਕ ਵੀ ਕਰ ਰਹੇ ਆ ਔਰ ਨਾਲ ਇਹਨਾਂ ਨੇ ਆਪਣੀਆਂ ਮੁਸ਼ਕਲਾਂ ਵੀ ਦੱਸੀਆਂ। ਇੱਥੇ ਸੀਵਰੇਜ ਦੀ ਬੜੀ ਪ੍ਰੋਬਲਮ ਆ, ਪਾਣੀ ਪੀਣ ਵਾਲੇ ਦੀ ਪ੍ਰੋਬਲਮ ਆ, ਲਾਅ ਐਂਡ ਆਰਡਰ the problem ਆ ਤੇ ਛੇਹਰਟੇ ਦੀ ਖਾਸ ਤੌਰ ਤੇ ਡਿਵੈਲਪਮੈਂਟ ਦੀ ਪ੍ਰੋਬਲਮ ਆ, ਕਿਉਂਕਿ ਛੇਹਰਟਾ ਇੱਥੇ ਕਿੰਨੀਆਂ ਫੈਕਟਰੀਆਂ ਸੀ, ਕਿੰਨੀ ਇੰਪਲੋਇਮੈਂਟ ਸੀ, ਹੁਣ ਥੱਲੇ ਚਲੀ ਗਈ। ਆਪਾਂ ਇਹਨਾਂ ਨਾਲ ਮਿਲ ਕੇ ਵਿਕਸਿਤ ਅੰਮ੍ਰਿਤਸਰ, ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ ਇਕੱਠੇ ਕੰਮ ਕਰਨਾ ਤੇ ਛੇਹਰਟੇ ਨੂੰ ਵਾਪਸ ਉੱਤੇ ਪਹੁੰਚਾਉਣਾ ਜਿੱਥੇ ਹੁੰਦਾ ਸੀ।